ਫਿਰਦੀ ਤਾਂ ਉਹ ਆਪ ਧੱਕੇ ਖਾਂਦੀ, ਤੇ ਨਾ ਤੁਸੀਂ ਮੇਰੇ ਬੰਦੇ ਦਾ ਲਾਉਨੇ ਹੋ।
ਆਇਆ ਸ਼ਾਪਿੰਗ ਸ਼ੂਪਿੰਗ ਕਰਕੇ ਆਵਾਂਗੇ।
ਹੁਣ ਉਰੀ ਖੜੀ ਲੜੀ ਜਾਏਗੀ।
ਕਰ ਬੇਬੇ, ਬਸ ਕਰ, ਮੈਂ ਆਪਦੇ ਬੰਦੇ ਤੇ ਐਡਾ ਇਲਜ਼ਾਮ ਨਹੀਂ ਲਵਾ ਸਕਦੀ।
ਲੈ
ਉਹ ਤਾਂ ਜਲਕ ਜਲਕ ਆਉਂਦਾ ਹੈਗਾ।
ਲੈ ਹੁਣ ਆਉਂਦਾ ਆਉਂਦਾ ਹੀ ਆਊਗਾ, ਤੂੰ ਹੀ ਕਾਹਲੀ ਕਰੀ ਜਾਂਦੀ ਆ।
ਹੁਣ ਸਪੀਡ ਚੱਕਤੀ ਕੋਲੇ ਆ ਕੇ।
ਐ ਨਹੀਂ ਕਰੀਦਾ ਹੁੰਦਾ,
ਚੱਲ ਹੁਣ।
ਤੂੰ ਹੀ ਬੋਲੀ ਜਾਂਦੀ ਰਹਿੰਦੀ ਆ ਜਦੋਂ ਦੇਖੋ।
ਕੀ ਹੋ ਗਿਆ, ਗੁੱਸੇ 'ਚ ਲੱਗਦੀ ਹੋ?
ਲੈ ਗੁੱਸੇ ਹੋਵਾਂਗੀਆਂ ਨਹੀਂ, ਕਦੋਂ ਦੀ ਵੇਟ ਕਰੀ ਜਾਂਦੇ ਆ ਤੁਹਾਡੀ, ਆ ਹੁਣ ਪਹੁੰਚੇ ਹੋ।
ਹਾਂ, ਉਹ ਚੱਲ ਕੋਈ ਨਾ, ਬੰਦਾ ਮਿਲ ਗਿਆ ਤੇ ਮੈਨੂੰ ਰਸਤੇ 'ਚ ਕੋਈ, ਠੀਕ ਹੈ, ਜ਼ਰੂਰੀ ਕੰਮ ਤੇ ਉਹਨੂੰ, ਉਹਦੇ ਲਈ ਵੀ ਟਾਈਮ ਲੱਗ ਗਿਆ।
ਹੂੰ ਅੱਜ ਕੱਲ ਤੁਹਾਨੂੰ ਕੋਈ ਜ਼ਿਆਦਾ ਹੀ ਨਹੀਂ ਬੰਦੇ ਮਿਲਣ ਲੱਗ ਗਏ ਰਸਤੇ 'ਚ।
ਇੱਕ ਤਾਂ ਨਾ ਤੂੰ ਗੁੱਸੇ ਹੋਣ ਲੱਗ ਜਾਨੀ ਐ। ਤੂੰ ਮੈਨੂੰ ਐਂ ਦੱਸ, ਇੰਨਾ ਗੁੱਸਾ ਕਰਕੇ ਮਿਲਦਾ ਕੀ ਐ ਤੈਨੂੰ? ਮੈਂ ਤਾਂ ਤੇਰੇ ਪਿੱਛੇ ਆਪਦੀ ਭੈਣ ਨਾਲ ਵੀ ਗੁੱਸੇ ਹੋ ਕੇ ਆ ਗਿਆ, ਉਹ ਪੂਰਾ ਗੁੱਸੇ ਹੋ ਗਈ ਮੇਰੇ ਨਾਲ, ਮੈਂ ਤਾਂ ਉਹਨੂੰ ਘਰੇ ਛੱਡਣ ਸਾਰ ਉਹਦੀ ਆ ਗਿਆ।
ਹਾਏ ਹਾਏ,
ਲੈ ਫਿਰ ਕੋਈ ਅਹਿਸਾਨ ਥੋੜੀ ਕਰਤਾ ਤੁਸੀਂ ਨੇ ਮੇਰੇ ਤੇ, ਮੈਂ ਵੀ ਤਾਂ ਆਪਣੇ ਘਰੇ ਲੜ ਲੁੜ ਕੇ ਆਈ ਆ, ਮੈਂ ਕਿਹੜਾ ਸਖਾਲੀ ਆ ਗਈ ਉੱਥੋਂ। ਆ ਦੇਖ ਲਾ।
ਤੁਸੀਂ ਤਾਂ ਲੜਾਈ ਕਰਨ ਲੱਗ ਗਏ।
ਉਹ ਕੀ ਕਰੀਏ ਭਾਈ ਹੁਣ,
ਮੈਨੂੰ ਤਾਂ ਐ ਸੀ ਤੁਸੀਂ ਫਿਲਮ ਦਿਖਾ ਕੇ ਲਿਆਉਂਗੇ, ਮੈਨੂੰ ਨਹੀਂ ਪਤਾ ਸੀ ਤੁਸੀਂ ਆਪਦੀ ਲੜਾਈ ਦਾ ਮੈਨੂੰ ਲਾਈਵ ਸ਼ੋਅ ਦਿਖਾਉਂਗੇ ਇੱਥੇ।
ਫਿਲਮ ਦੀ ਕੀ ਗੱਲ ਕਰਦੀ ਆ, ਫਿਲਮ ਵੀ ਦਿਖਾਊਂਗਾ, ਸ਼ਾਪਿੰਗ ਕਰਾਊਂਗਾ, ਸਾਰਾ ਕੁਝ ਕਰਾਂਗੇ, ਟੈਨਸ਼ਨ ਨਾ ਲੈ ਤੂੰ ਜਮੀ।
ਜੇ ਪੱਕਾ ਹੱਲ ਕਰੋ ਫੇਰ ਮੰਨੀਏ ਅਸੀਂ ਤਾਂ।
ਪੱਕਾ ਹੱਲ ਵੀ ਕਰਾਂਗੇ ਜੀ, ਸੋਚ ਨਾ ਕਰੋ, ਸਾਰੇ ਪੱਕੇ ਹੱਲ ਕਰਾਂਗੇ ਆਪਾਂ।
ਤੂੰ ਟੈਨਸ਼ਨ ਨਾ ਲੈ, ਹੇ ਪਤਾ ਖਰਚਾ ਬਹੁਤ ਖੁੱਲੇ ਦਿਲੋਂ ਕਰਦਾ, ਬਥੇਰਾ ਪੈਸਾ ਇਹਦੇ ਕੋਲ। ਚੱਲ ਆਇਆ ਸ਼ਾਪਿੰਗ ਸ਼ੂਪਿੰਗ ਕਰਕੇ ਆਵਾਂਗੇ।
ਹੁਣ ਉਰੀ ਖੜੀ ਲੜੀ ਜਾਏਗੀ, ਧੂਰੀ ਖੜੀ ਗੱਲਾਂ ਕਰੀ ਜਾਏਗੀ, ਚੱਲੇਗੀ,
ਹਾਂ ਚਲੋ ਚਲੋ, ਫਿਰ ਟਾਈਮ ਨਾਲ ਮੁੜਨਾ ਵੀ ਆ ਅਸੀਂ ਨੇ।
ਫਿਰ ਕਹਿ ਦੇਂਗੇ ਉਰੇ ਕੋਈ ਦੇਖ ਗਿਆ, ਸਿਆਪਾ ਛੱਡ ਗਿਆ।
ਬਸ ਬਸ ਬੈਠੋ ਹੁਣ, ਬੈਠ ਜਾਓ ਕਹੂਗੀ।
ਆਉਣ ਸਾਰ ਲੜਨ ਲੱਗ ਜਾਂਦੀ ਆ, ਜਦੋਂ ਮਰਜ਼ੀ ਆ ਜਾ, ਕਿਤੇ ਖੁਸ਼ ਖੁਸ਼ ਹੋ ਕੇ ਰਿਹਾ ਕਰ ਤੂੰ ਮੇਰੇ ਨਾਲ, ਹੈਨਾ? ਹੈਂ,
ਤੁਸੀਂ ਹਰ ਵਾਰੀ ਲੇਟ ਕਰ ਦਿੰਦੇ ਹੋ, ਪਹਿਲਾਂ ਵੀ ਐਂ ਲੇਟ ਕਰਦੇ ਸੀ, ਉਹ ਵਿਚਾਰੀ ਕੱਦੀ ਅੱਕੀ ਬੈਠੀ ਸੀ।
ਚੱਲ ਕੋਈ ਨਾ, ਹੁਣ ਤਾਂ ਗੁੱਸਾ ਥੁੱਕ ਦੇ।
ਆਹ ਦੇਖ ਲਓ ਜੀ, ਆਹੀ ਦਿਨ ਦੇਖਣੇ ਬਾਕੀ ਸੀਗੇ, ਆਹੀ ਇਲਜ਼ਾਮ ਲੱਗਣਾ ਸੀ ਮੇਰੇ ਤੇ। ਮੇਰੀ ਫੁੱਟੀ ਕਿਸਮਤ, ਮੈਂ ਕਿਉਂ ਇਹਨਾਂ ਦੀ ਸੇਵਾ ਕਰਦੀ ਆ? ਮੈਂ ਨਾਲੇ ਤੈਨੂੰ ਪਹਿਲਾਂ ਕਿਹਾ ਸੀ ਵੀ ਮੈਂ ਲੱਖ ਕਰ ਲਾਂ ਇਹਨਾਂ ਦਾ, ਇਹਨਾਂ ਨੇ ਫੇਰ ਵੀ ਮੈਨੂੰ ਮਾੜੀ ਕਹਿਣਾ। ਲੈ ਕਹਾਤਾ ਮਾੜੀ।
ਮੇਰੀ ਗੱਲ ਸੁਣ ਲੈ ਵੀਰ, ਮਾੜੀ ਤੈਨੂੰ ਮੈਂ ਨਹੀਂ ਕਹਿੰਦੀ, ਤੇਰੀਆਂ ਕਰਤੂਤਾਂ ਹੀ ਮਾੜੀਆਂ ਨੇ ਮਾੜੀ ਕਹਾਉਣ ਵਾਲੀਆਂ। ਆਹ ਦੇਖ ਲੈ ਕੁੜੀ ਚੱਕਰ ਖਾਂਦੀ ਜਾਂਦੀ ਤੀ, ਜੇ ਕਿਤੇ ਰਾਹ 'ਚ ਡਿੱਗ ਪਈ ਹੈ, ਜੇ ਕਿਤੇ ਕੁੜੀ ਦੀ ਜਾਨ ਵਗ ਜਾਂਦੀ, ਮੈਂ ਨੂੰਹ ਕਿੱਥੋਂ ਲਿਆਉਂਦੀ? ਪੁੱਤ ਤਾਂ ਮੈਂ ਪਹਿਲਾਂ ਖੋ ਲਿਆ, ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਵੀ ਤੈਂ ਰਾਤ ਰੋਟੀ 'ਚ ਦਿੱਤਾ ਕੀ ਐ।
ਲੈ ਦੇਖ ਲੈ।
ਬੇਬੇ, ਮੈਂ ਰੋਟੀ 'ਚ ਕੀ ਪਾ ਕੇ ਦੇਣਾ? ਐਨੇ ਚਿਰ ਦੀ ਮੈਂ ਇਸ ਘਰ 'ਚ ਵਿਆਹੀ ਆਈ ਆ ਨਾ, ਉਦੋਂ ਕਿਹੜਾ ਰੋਟੀਆਂ ਮੈਂ ਬਣਾਉਂਦੀ ਨਹੀਂ ਸੀ? ਉਦੋਂ ਤਾਂ ਘਰ ਦੇ ਜੀ ਨੂੰ ਕਿਸੇ ਨੂੰ ਕੁਝ ਹੋਇਆ ਨਾ। ਗੱਲ ਤਾਂ ਪਤਾ ਕੀ ਆ, ਅਖੇ ਲੁੱਚੀ ਘੁੱਗੀ ਕੌਂ ਬਦਨਾਮ। ਹੁਣ ਮੇਰੇ ਤੇ ਲਿਆਉਣੀ ਆ ਸਾਰੀ ਗੱਲ। ਨਾਲੇ ਬੇਬੇ, ਜਦੋਂ ਪੜ੍ਹਨ ਲਿਖਣ ਦੀ ਉਮਰ ਹੁੰਦੀ ਆ ਨਾ, ਉਹ ਹੁੰਦੀ ਆ ਕੁਵਾਰੇ ਧੀ ਪੁੱਤ ਦੀ, ਤੇ ਜਦੋਂ ਧੀ ਪੁੱਤ ਬੇਬੇ ਵਿਆਹਿਆ ਜਾਵੇ, ਉਦੋਂ ਆਪਦੇ ਘਰੇ ਆ ਜਾਂਦਾ ਉਹ, ਤੇ ਆਪਦੇ ਘਰੇ ਆ ਕੇ ਸੁੱਖ ਨਾਲ ਕਬੀਲਦਾਰੀ ਹੋ ਜਾਂਦੀ ਆ, ਫਿਰ ਦਿਲ ਤੇ ਦਿਮਾਗ ਉਹੇ ਜੇ ਨਹੀਂ ਰਹਿੰਦੇ। ਹੁਣ ਉਹ ਪੜ੍ਹੇ ਕਿੱਥੋਂ, ਮੈਨੂੰ ਐਂ ਦੱਸ ਦੇ। ਨਾਲ ਤਾਂ ਉਹਦੇ ਸਿਰ ਤੇ ਘਰ ਦੀ ਕਬੀਲਦਾਰੀ, ਤੂੰ ਹੀ ਕਹਿੰਦੀ ਆ ਵੀ ਘਰ ਉਹਦੇ ਸਿਰ ਤੇ ਚੱਲਦਾ ਤੇ ਉੱਤੋਂ ਬੰਦਾ ਹੈ ਨਹੀਂ। ਮੈਨੂੰ ਫਿਰ ਐਂ ਦੱਸ ਦੇ ਵੀ ਉਹ 'ਚ ਜਾਨ ਪ੍ਰਾਣ ਕਿੱਥੋਂ ਆਊਗਾ? ਡਿੱਗੀ ਤਾਂ ਉਹ ਆਪ ਜਾਂਦੀ ਆ, ਨਾ ਸਾਡਾ ਲਾਈ ਜਾਂਦੀ ਆ। ਨਾਲੇ ਇੱਕ ਗੱਲ ਮੈਨੂੰ ਹੋਰ ਦੱਸ, ਨਾ ਜੇ ਉਹ ਉੱਠਦੀ ਨਹੀਂ ਸੀ ਜਾਂ ਉਹ ਡਿੱਗਦੀ ਫਿਰਦੀ ਆ, ਤੂੰ ਇਹਨਾਂ ਨੂੰ ਕਹਿੰਦੀ ਉਹ ਗੱਡੀ ਘਰੇ ਖੜੀ ਆ ਤੇ ਦਵਾਈ ਦਵਾ ਕੇ ਲਿਆਉਂਦੇ ਡਾਕਟਰ ਕੋਲੋਂ।
ਹੋਰ ਹੁਣ ਉਹਦੀ ਦਵਾਈ ਲਵਾ ਕੇ ਗੱਡੀ ਸਿੱਟ ਕੇ ਲੈ ਜਾਂਦੇ ਉਹਦੀ ਨਾਲ ਦੀ ਨਾਲ, ਤੂੰ ਕਹਿੰਦੀ ਸਾਨੂੰ।
ਹਾਂ, ਨਾਲੇ ਪੇਪਰ ਦਵਾਉਂਦੇ ਤੁਸੀਂ।
ਭਾਈ ਮੈਂ ਜਾਣਦੀ ਹਾਂ, ਮੈਂ ਸਭ ਜਾਣਦੀ ਹਾਂ ਤੁਹਾਨੂੰ ਦਵਾਈ ਦਵਾਉਣ।
ਲੈ
ਮੈਨੂੰ ਤਾਂ ਨਾ ਤੁਹਾਡੇ ਤੇ ਭੋਰਾ ਵੀ ਯਕੀਨ ਨਹੀਂ, ਮੇਰਾ ਤਾਂ ਯਕੀਨ ਟੁੱਟ ਰਿਹਾ।
ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਤੈਨੂੰ ਉੱਦੇ ਉੱਥੇ ਬੈਠੀ ਨੂੰ ਕੀ ਕਿਹਾ ਸੀ ਤੈਨੂੰ ਮੈਂ ਵੀ ਚੰਡੀਗੜ੍ਹ ਕੱਲੀਆਂ ਨੂੰ ਨਾ ਤੋਰ, ਮੈਂ ਜਾਨਾ ਨਾਲ, ਗੱਡੀ 'ਚ ਵਗ ਜਾਂਗੇ, ਸਮਾਂ ਮਾੜਾ ਹੈ ਭਾਈ, ਠੀਕ ਹੈ।
ਹਾਂ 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 ਹਾਂ
ਹੁਣ ਕਿਹੜਾ ਫਿਰ ਮੈਂ ਗੱਡੀ ਨੂੰ ਜਵਾਬ ਦਿੰਦਾ, ਜੇ ਉਹ ਤੋਂ ਤੁਰਿਆ ਨਹੀਂ ਜਾਂਦਾ ਸੀ, ਚੱਕਰ ਖਾ ਕੇ ਡਿੱਗਦੀ ਸੀ, ਦਵਾਈ ਦਵਾ ਕੇ ਲਿਆਉਂਦਾ, ਮੈਂ ਗੱਡੀ ਚਲਾਉਂਦਾ, ਇਹ ਪੇਪਰ ਜ਼ਰੂਰੀ ਸੀ। ਹੁਣ ਫੇਰ ਤਾਂ ਬੱਸਾਂ ਤੇ ਭੇਜਤੀ ਉਹ।
ਤੂੰ ਮੇਰੀ ਗੱਲ ਸੁਣ ਲਾ, ਮੈਂ ਤਾਂ ਤੈਨੂੰ ਸੌ ਦੀ ਇੱਕ ਸੁਣਾਉਣੀ ਐ। ਭਾਈ ਮਨੂ ਤੇਰੇ ਤੇ ਯਕੀਨ ਨਹੀਂ ਕਰਦੀ, ਪਤਾ ਨਹੀਂ ਇਹੀ ਜਿਹੀ ਕੀ ਗੱਲ ਐ, ਮਨੂ ਦਾ ਯਕੀਨ ਟੁੱਟਿਆ ਪਿਆ ਤੇਰੇ ਤੇ ਮਨੂ।
ਟੁੱਟਿਆ ਲੈ
ਬਸ ਕਰ ਬੇਬੇ, ਬਸ ਕਰ, ਮੈਂ ਆਪਦੇ ਬੰਦੇ ਤੇ ਐਡਾ ਇਲਜ਼ਾਮ ਨਹੀਂ ਲਵਾ ਸਕਦੀ, ਸਮਝਦੇ ਹੋ ਨਾ ਤੁਸੀਂ? ਫਿਰਦੀ ਤਾਂ ਉਹ ਆਪ ਆ ਧੱਕੇ ਖਾਂਦੀ, ਤੇ ਨਾ ਤੁਸੀਂ ਮੇਰੇ ਬੰਦੇ ਦਾ ਲਾਉਨੇ ਹੋ। ਆਏਂ ਕਰ ਫਿਰ, ਇੱਕ ਵਾਰ ਮਰਦੀ ਦੋ ਵਾਰ ਮਰੇ, ਅਸੀਂ ਕੀ ਲੈਣਾ? ਚਲੋ ਜੀ, ਖੜਨ ਦੀ ਲੋੜ ਨਹੀਂ, ਚਲੋ।
ਦੇਖ ਲੈ ਬੰਦੇ ਵਾਲੀ, ਦੇਖ ਲੈ ਬੰਦੇ ਵਾਲੀ, ਪੁੱਤ ਤਾਂ ਵੀਰ ਇਹ ਮੇਰਾ, ਮੈਂ ਹੀ ਢਿੱਡੋਂ ਕੱਢਿਆ, ਅੱਜ ਆ ਕੇ ਤੂੰ ਇਹਦੀ ਮੇਰ ਕਰਨ ਲੱਗੀ।
ਨਾਲੇ ਨਾਲ ਮੇਰੀ ਭੈਣ ਜਾਂਦੀ।
ਮੈਂ ਜਾਣਦੀ ਆਂ, ਜਾਣਦੀ ਆਂ, ਤੇਰੇ ਕੱਢ ਕੇ ਛੱਡੂ। ਜਿੱਦੇ ਮੈਨੂੰ ਪਤਾ ਲੱਗ ਗਿਆ ਨਾ ਇਹ ਸਭ ਕੁਝ ਸੋਡਾ ਕੀਤਾ ਕਰਾਇਆ। ਪਹਿਲਾਂ ਤਾਂ ਮੈਂ ਘਰੇ ਬਾੜੀ ਲੈਤੇ ਤੀ, ਹੁਣ ਮੈਂ ਤੁਹਾਡੇ ਜਿੰਦਾ ਲਾ ਕੇ ਰੱਖੂ, ਦੇਲੀ ਤੇ ਪੈਰ ਨਹੀਂ ਟਿਕਣ ਦੀ। ਆਏ ਨੇ ਮਾਰਦੇ ਨੇ ਗੱਲਾਂ, ਪਤਾ ਨਹੀਂ ਕੁੜੀ ਦੇ ਕਿਉਂ ਬੈਰ ਪਏ ਨੇ, ਕਿਉਂ ਮੇਰਾ ਘਰ ਪੱਟਣਾ ਚਾਹੁੰਦੇ ਨੇ। ਇਹ ਤਾਂ ਬ- ਇੰਨੀ ਕਿਸਮਤ ਚੰਗੀ ਤੇ ਜਿਹੜੀ ਕੁੜੀ ਦੀ ਜਾਨ ਬਚ ਗਈ।